ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਆ ਜੀ ਵਧੀਆ ਹੋਵੋਗੇ। ਤਾਂ ਜੀ ਅੱਜ ਦੀ ਵੀਡੀਓ ਹੈ ਲੁਧਿਆਣੇ ਦੇ ਘੰਟਾ ਘਰ ਕੋਲ ਜਿਹੜਾ ਫੈਸ਼ਨ ਕਿੰਗ ਹੈ ਜੀ। ਤਾਂ ਦੇਖੋ ਜੀ, ਲੋਕੇਸ਼ਨ ਬਿਲਕੁਲ ਘੰਟਾ ਘਰ ਦੇ ਨਾਲ ਹੀ ਹੈ ਜੀ। ਆ ਦੇਖੋ, ਐਦਾਂ ਬਿਲਡਿੰਗ ਬਣੀ ਹੋਈ ਹੈ ਜੀ, ਉੱਪਰ ਬਹੁਤ ਤਗੜੇ ਵਾਲਾ ਬੈਨਰ ਲੱਗਿਆ ਹੋਇਆ ਜੀ। ਉਹ ਸਾਹਮਣੇ ਉੱਧਰ ਹੈ ਜੀ ਘੰਟਾ ਘਰ ਵਾਲਾ ਪੁਲ। ਤਾਂ ਚਲੋ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਪਾਰਟੀ ਵੇਅਰ Juttiyan, ਫੈਂਸੀ ਜੁੱਤੀਆਂ ਦੀ ਮਹਾ ਸੇਲ ਆ। ਇੱਥੇ 150-150 ਰੁਪਏ ਦੀਆਂ, 175 75 ਰੁਪਏ ਦੀ ਲੱਗੀ ਹੈ। ਮਤਲਬ ਅੱਜ ਅਸੀਂ ਤੁਹਾਨੂੰ 150 ਰੁਪਏ ਤੋਂ ਜਿਹੜੀ ਮਤਲਬ ਜੁੱਤੀ ਸਟਾਰਟ ਹੁੰਦੀ ਹੈ, ਉਹ ਦੱਸਾਂਗੇ ਜੀ। ਆ ਇੱਥੇ ਬੱਚਿਆਂ ਦਾ ਸੈਕਸ਼ਨ ਹੈ, ਮਤਲਬ ਬੱਚਿਆਂ ਦਾ ਕਾਊਂਟਰ ਹੈ ਤੇ ਪੂਰਾ ਹਾਲ ਹੈ ਇੱਦਾਂ। ਤੁਹਾਨੂੰ ਇੱਥੇ ਬੱਚਿਆਂ ਦੇ ਸੈਂਡਲ, ਸਲੀਪਰ ਵੀ ਮਿਲ ਜਾਣਗੇ ਔਰ ਫਿਰ ਇੱਦਾਂ ਵੱਡਿਆਂ ਦੀਆਂ ਪਾਰਟੀ ਵੇਅਰ Juttiyan ਵੀ ਮਿਲ ਜਾਣਗੀਆਂ। ਤਾਂ ਇੱਥੇ ਸਾਰਾ ਤੁਹਾਨੂੰ ਵੱਡਿਆਂ ਦੀ ਜਿਹੜੀਆਂ ਪਾਰਟੀ ਵੇਅਰ Juttiyan ਏ, ਉਹਨਾਂ ਦੀ ਸੇਲ ਇੱਥੇ ਲੱਗੀ ਹੋਈ ਹੈ ਜੀ। ਸਿਰਫ ਔਰ ਸਿਰਫ 150 ਰੁਪਏ ਤੋਂ, 150 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ। ਮਹਾ ਸੇਲ ਲੱਗੀ ਹੋਈ ਹੈ ਜੀ ਲੁਧਿਆਣੇ ਦੇ ਘੰਟਾ ਘਰ ਕੋਲ ਜਿਹੜਾ ਫੈਸ਼ਨ ਕਿੰਗ ਹੈ ਜੀ ਉੱਥੇ। ਉਮੀਦ ਕਰਦੀ ਹਾਂ ਜੀ ਤੁਹਾਨੂੰ ਵੀਡੀਓ ਵਧੀਆ ਲੱਗੇਗੀ। ਪਲੀਜ਼ ਵੀਡੀਓ ਨੂੰ ਬਣੇ ਰਹੋ। ਤਾਂ ਦੇਖੋ, ਆ ਇੱਥੇ ਸਿਰਫ ਔਰ ਸਿਰਫ ਪੀਸ 200 ਰੁਪਏ ਦਾ ਏ। ਬ੍ਰਾਈਡਲ ਪੀਸ ਬੜਾ ਸੋਹਣਾ ਏ। ਬਾਕੀ ਛੋਟੇ ਛੋਟੇ ਜਿਨ੍ਹਾਂ ਦੇ ਪੈਰ ਹੈ ਨਾ, ਉਹਨਾਂ ਵਾਸਤੇ ਇਹ ਵਾਲਾ ਪੀਸ ਬਹੁਤ ਹੀ ਵਧੀਆ ਏ। ਪੂਰੇ ਢੇਰ ਵਿੱਚ ਤੁਸੀਂ ਇੱਦਾਂ ਆ ਕੇ ਇੱਥੋਂ ਛਾਂਟ ਸਕਦੇ ਹੋ ਆਪਣੀ ਮਨਪਸੰਦ ਦੀ। ਤਾਂ ਤੁਸੀਂ ਦੇਰ ਨਾ ਕਰੋ, ਜਲਦੀ ਜਲਦੀ ਆਓ ਤੁਸੀਂ। ਤਾਂ ਦੋਸਤੋ, ਆ ਦੇਖੋ, ਅੱਜ ਫੈਸ਼ਨ ਕਿੰਗ ਵਿੱਚ ਲੱਗੀ ਹੈ ਸੇਲ, ਮਹਾ ਸੇਲ ਲੱਗੀ ਹੈ ਜੀ। ਇੱਧਰ ਤੁਹਾਨੂੰ ਸਾਰਾ ਮਿਲੇਗਾ ਮਾਲ 150 ਦੀ ਰੇਂਜ ਵਿੱਚ। ਔਰ ਦੇਖੋ, ਇੱਥੇ ਡਿਜ਼ਾਈਨ ਬੜੇ ਸੋਹਣੇ ਸੋਹਣੇ ਹੈ। ਆ ਦੇਖੋ, ਬਾਕੀ
ਤੁਹਾਨੂੰ ਦੱਸਾਂਗੇ ਅਸੀਂ ਉੱਪਰ ਰੇਂਜ। ਹਾਂ, ਇਹ ਵੀ ਸੋਹਣੀ ਹੈ, ਪਾ ਕੇ ਦੇਖ ਲੈ। ਉੱਥੇ ਸੋਫੇ ਤੇ ਪਾ ਕੇ ਦੇਖ ਲੈ, ਉਹ ਹੈ ਇੱਧਰ ਲੱਗੇ। ਆ ਦੇਖੋ ਜਿੱਧਰ ਕਾਫੀ ਸੋਹਣੀਆਂ ਹੀਲਸ ਹੈ ਇਸ ਤਰ੍ਹਾਂ ਦੀਆਂ, ਬੜੇ ਸੋਹਣੇ ਪੀਸ ਹੈ ਜੀ, ਸੇਲ ਵਿੱਚ ਲੱਗੇ ਹੋਏ ਨੇ ਪੂਰਾ 150 ਦੀ ਰੇਂਜ ਵਿੱਚ। ਹੀਲਸ ਦੇਖੋ, ਤੇ ਏਦਾਂ ਵੀ ਨਹੀਂ ਹੈ ਕਿ ਪੁਰਾਣਾ ਮਾਲ ਹੈ ਜੀ, ਬਹੁਤ ਵਧੀਆ ਹੈ। ਤੂੰ ਵੀ ਦੇਖ ਲੈ ਕੋਈ ਜੀ ਤੈਨੂੰ ਉਹ ਆਂਦੀ ਪਸੰਦ, ਲੈ ਲੈ। ਹਾਂ, ਇਹ ਨਹੀਂ ਥੋੜੀ ਮਤਲਬ ਮੋਟੀ ਹੋਵੇ ਇਸ ਤਰ੍ਹਾਂ ਦੀ। ਤਾਂ ਦੇਖੋ, ਇਹ ਸਾਰਾ ਜਿੰਨਾ ਵੀ ਤੁਹਾਨੂੰ ਇੱਥੇ ਮਾਲ ਦਿਖ ਰਿਹਾ ਜੀ, ਸਾਰਾ 150 ਦੀ ਰੇਂਜ ਵਿੱਚ ਹੈ ਆ ਸਾਰਾ। ਤੇ ਇਸ ਸਾਈਡ ਹੈ ਜੀ ਆਪਣਾ 200 ਦੀ ਰੇਂਜ ਚ। ਆ ਦੇਖੋ, ਆ ਸਿਰਫ ਔਰ ਸਿਰਫ 200 ਦੀ ਰੇਂਜ ਵਿੱਚ ਹੈ। ਕਿੰਨੀਆਂ ਸੋਹਣੀਆਂ ਪਾਰਟੀ ਵੇਅਰ Juttiyan ਹੈ ਜੀ ਸਾਰੀਆਂ, ਇੱਕ ਤੋਂ ਇੱਕ। ਤੇ ਇੱਕ ਮੈਂ ਤੁਹਾਨੂੰ ਨਾ ਇੱਥੇ ਦੱਸਦੀ ਆ, ਬੜਾ ਸੋਹਣਾ ਪੀਸ ਹੈ ਉਹ ਅੱਜ ਦੇ ਬਿਲਕੁਲ ਛੋਟੇ ਛੋਟੇ ਪੈਰ ਹੈ। ਆ ਦੇਖੋ, ਸਿਰਫ ਔਰ ਸਿਰਫ 200 ਦੀ ਰੇਂਜ ਵਿੱਚ। ਇਸ ਤਰ੍ਹਾਂ ਦਾ ਤੁਹਾਨੂੰ ਇੱਥੇ ਸਾਰਾ ਮਾਲ 200 ਦਾ, ਤੇ ਇੱਧਰ ਹੈ ਜੀ 150 ਦਾ। ਤੇ ਆ ਵੀ ਸੇਲ ਜੀ 150 ਦੀ ਲੱਗੀ ਹੋਈ ਆ। ਦੇਖੋ, ਉੱਪਰ ਪੂਰਾ ਲਗਾਇਆ ਹੋਇਆ ਹੈ ਜੀ।
ਪਾਈ ਪਰ ਤੇ ਤੁਰ ਨਹੀਂ ਹੋਣਾ, ਇੰਨੀ ਪਹਿਲਾਂ ਹੀ ਇੰਨੀ ਲੰਬੀ ਹੈ, ਹੀਲ ਪਾ ਕੇ ਹੋਰ ਲੰਬੀ ਹੋ ਜੀ।
ਤੁਰਨ ਦੀ ਗੱਲ ਨਹੀਂ ਹੈ, ਉਹ ਫਸ ਰਹੇ ਹੋ।
ਹਾਂ, ਕੁਛ ਹੋਰ ਦੇਖ ਲੈ ਫਿਰ। ਆ ਦੇਖਣਾ, ਆ ਵੀ 200 ਦੀ ਹੈ ਸਾਰੀ ਸੇਲ। ਆ ਸੇਲ ਵੀ 200 ਦੀ ਹੈ ਸਾਰੀ। ਆ ਦੇਖੋ, ਆ ਗੋਲਡਨ ਕਲਰ ਹੈ, ਕਿੰਨਾ ਸੋਹਣਾ ਹੈ। ਇਸ ਤਰ੍ਹਾਂ ਆਵੇਗਾ ਇਹ। ਆ ਇੱਧਰ ਬਰਾਊਨ ਆ ਗਈ, ਇਸ ਤਰ੍ਹਾਂ ਦੇਖੋ। ਇਹ ਵੀ ਕਾਫੀ ਉੱਚੀ ਹੈ, ਹੀਲ ਕਾਫੀ ਵਧੀਆ, ਮਤਲਬ ਮਜ਼ਬੂਤ ਹੈ ਇਹ। ਇਹ ਸਿਰਫ 200 ਵਾਲੀ ਸੇਲ, 225 ਇਸ ਤਰ੍ਹਾਂ ਹੈ ਜੀ ਇਹ ਵਾਲੀ ਸੇਲ। ਆਹ ਵਾਲੀ 2-200 ਵਾਲੀ ਹੈ। ਤੇ ਇੱਧਰ ਤਾਂ ਮੈਂ ਤੁਹਾਨੂੰ ਦੱਸਿਆ 175 ਵਾਲੀ ਹੈ ਬੱਚਿਆਂ ਦੀ। ਜੀ, ਇਹ ਸਾਰੀਆਂ ਇੱਧਰ 2-200 ਵਾਲੀਆਂ। ਤੇ ਇੱਧਰ ਹੈ ਜੀ ਇਹ ਵਾਲੇ ਮਿਕਸ ਰੇਟ ਹੈ। ਇਸ ਤਰ੍ਹਾਂ ਹੋਵੇਗੀ। ਆਹ ਵਾਲੀ 500 ਦੀ ਹੈ। ਇੱਧਰ ਆ ਕ੍ਰੌਕਸ, ਇਹ ਵੀ ਮਿਕਸ ਰੇਟ ਹੈ। ਆਹ ਦੇਖਣਾ ਕਲਰ ਕਿੰਨਾ ਖਤਰਨਾਕ ਹੈ 200 ਦਾ।
ਇਸ ਸਾਈਡ ਕੱਪੜੇ ਵੀ ਹੈ।
ਕਿੱਧਰ? ਆਹੋ, ਇਹ 425 ਵਾਲੀ ਸੇਲ ਚ ਹੈ। ਇਹ 425 ਵਾਲੀ ਸੇਲ ਚ। ਮੈਂ ਕਿਹਾ ਠੀਕ ਹੈ, ਅੱਗੇ ਸਰਦੀਆਂ ਆਣੀਆਂ ਹੁਣ, ਹਨਾ। ਆਹ ਦੇਖੋ, 275। ਇਹ ਮਿਕਸ ਰੇਟ ਹੈ, ਸਾਰੇ ਅਲੱਗ-ਅਲੱਗ ਪ੍ਰਾਈਸ ਆਣਗੇ। ਆ ਵੀ ਆ 200 ਵਾਲੀ। ਹਾਂ, ਕਿਹੜੀ? ਆ ਸਿਰਫ 150 ਦੀ ਹੈ। ਰੱਖਣਾ ਥੋੜਾ ਮੈਂ ਪਾ ਰਹੀ ਹਾਂ।
ਛੋਟੀ ਹੋਣੀ।
ਨਹੀਂ, ਸਹੀ ਹੈ, ਸਹੀ ਹੈ। ਬਿਲਕੁਲ। ਇਹ ਤਾਂ ਨਿਕਲਿਆ ਭਾਈ ਅਲੱਗ ਫੜਨਾ ਤੇ ਬਿਨਾਂ ਚੱਲਦਾ ਪਿਆ ਕੈਮਰਾ। ਹੁਣ ਤਾਂ ਭਾਈ ਦਾ ਕਰ ਸਕਦਾ, Juttiyan ਪੈਣੀਆਂ ਹੁਣ ਉਹਦੀ। ਪਰ ਮੈਂ ਕੰਫਰਟੇਬਲ ਕਿਹੜਾ ਵੀ ਉਹ ਕੋਈ ਨੀ, ਮੈਂ ਵੀਡੀਓ ਇਕੱਠੀ ਕਰ ਲੈਣਾ।
ਤਾਂ ਦੋਸਤੋ, ਬਹੁਤ ਹੀ ਸੋਹਣੀਆਂ Juttiyan ਨੇ ਇਸ ਸਟੋਰ ਵਿੱਚ। ਤਾਂ ਜੀ ਅਸੀਂ ਇੱਦਾਂ ਮਤਲਬ ਪਾ ਪਾ ਕੇ ਦੇਖ ਰਹੇ ਸੀਗੇ, ਬਹੁਤ ਹੀ ਸਸਤੀਆਂ ਔਰ ਬਿਲਕੁਲ ਬ੍ਰਾਈਡਲ Party Wear Juttiyan ਤੁਹਾਨੂੰ ਲੁਧਿਆਣੇ ਦੇ ਫੈਸ਼ਨ ਕਿੰਗ ਵਿੱਚ ਮਿਲ ਜਾਣਗੀਆਂ ਜੀ, ਜਿਹੜਾ ਘੰਟਾ ਘਰ ਕੋਲ ਹੈ।
ਇਹਦੇ ਚ ਵੱਡਾ ਨੰਬਰ ਵੀ ਹੈ। ਇਹ ਥੋੜਾ ਛੋਟਾ।
ਤਾਂ ਇੱਧਰ ਦੇਖੋ ਬੰਦ ਆ ਗਿਆ, ਕਿਉਂਕਿ ਅੱਗੇ ਆ ਰਹੀਆਂ ਨੇ ਸਰਦੀਆਂ, ਇਸ ਵਜ੍ਹਾ ਕਰਕੇ।
ਕਿੱਧਰ? ਉਸ ਸਾਈਡ ਆ
ਆ ਦੇਖੋ ਇੱਥੇ ਕਿੰਨੀਆਂ ਸੋਹਣੀਆਂ ਸੋਹਣੀਆਂ ਆਏ, ਕਲਰ ਆਪਸ਼ਨਸ ਬਹੁਤ ਜ਼ਿਆਦਾ ਹੈ।
ਬੰਦ।
ਤੇ ਹੁਣ ਅਸੀਂ ਤੁਹਾਨੂੰ ਇੱਧਰ ਦਿਖਾਵਾਂਗੇ, ਜਿਵੇਂ ਆਹ ਦੇਖੋ, ਹੀਲਸ ਵਾਲੀਆਂ ਤਾਂ ਤੁਸੀਂ ਸਾਰੀ ਦੇਖ ਹੀ ਲਈਆਂ, ਸੈਂਡਲ ਹੋਏ, ਸਲੀਪਰ ਹੋਏ,
ਅੱਛਾ, ਇਹ ਵੱਡਾ ਹੈ। ਥੋੜਾ ਨਿਕਲਿਆ ਹੋਇਆ ਨਾ।
ਆ ਦੇਖੋ ਕਿੰਨੇ ਸੋਹਣੇ ਮਤਲਬ ਡਿਜ਼ਾਈਨ ਵਿੱਚ ਹੈ। ਆਹ ਵਾਲੀ ਸੀਗੀਆਂ 150-150 ਰੁਪਏ ਦੀਆਂ, ਸਾਰਾ ਇੱਥੇ ਢੇਰ ਲੱਗਿਆ ਹੋਇਆ ਹੈ ਜੀ।
ਤੇ ਸਾਰੇ 200-200 ਵਾਲੇ ਆ।
ਜਿਹੜੀ ਮਰਜ਼ੀ ਇੱਥੋਂ ਤੁਸੀਂ ਲੈ ਕੇ ਪਸੰਦ ਕਰ ਸਕਦੇ ਹੋ ਜੀ। ਮਹਾ ਸੇਲ ਲੱਗੀ ਹੋਈ ਹੈ ਜੀ ਫੈਸ਼ਨ ਕਿੰਗ ਵਿੱਚ। ਤਾਂ ਜੀ ਦੇਖੋ, ਇਸ ਕਾਊਂਟਰ ਤੇ ਪੰਜਾਬੀ Juttiyan ਵੀ ਹੈ। ਪੰਜਾਬੀ Juttiyan ਵੀ ਬਹੁਤ ਵਧੀਆ ਹੁੰਦੀਆਂ ਤੇ ਬਿਲਕੁਲ ਪੱਕੀਆਂ ਮਜ਼ਬੂਤ ਵਾਲੀਆਂ। ਇਹ ਐ ਨਹੀਂ ਹੈ ਕਿ ਬਿਲਕੁਲ ਹਲਕਾ ਮਾਲ ਸੇਲ ਵਾਲਾ ਏ, ਬਹੁਤ ਹੀ ਪੱਕੀਆਂ ਮਜ਼ਬੂਤ Juttiyan ਏ, ਬਹੁਤ ਹੀ ਸੋਹਣੀਆਂ ਘੁੰਗਰੂਆਂ ਵਾਲੀਆਂ ਸੀਗੀਆਂ। ਇਹਨਾਂ ਦਾ ਪ੍ਰਾਈਸ ਸੀਗਾ 250 ਰੁਪਏ, 300 ਰੁਪਏ ਇਸ ਤਰ੍ਹਾਂ। ਤਾਂ ਇੱਧਰ ਮਤਲਬ ਜਿੰਨੇ ਵੀ ਸਾਰੇ ਕਾਊਂਟਰ ਬਣੇ ਹੋਏ ਆ ਨਾ, ਫਿਰ ਉਸ ਹਿਸਾਬ ਨਾਲ ਇਹਨਾਂ ਨੇ ਰੇਂਜ ਦੇ ਅਕੋਰਡਿੰਗ ਸਾਰਾ ਇੱਦਾਂ ਮਤਲਬ ਪੂਰਾ ਢੇਰ ਲਗਾਇਆ ਹੋਇਆ ਹੈ ਜੀ। ਤੇ ਇੱਥੇ ਕਸਟਮਰ ਆਉਂਦਾ ਹੈ ਤੇ ਆਪਣੀ ਆਪਣੀ ਪਸੰਦ ਦੀ ਇਸ ਤਰ੍ਹਾਂ ਛਾਂਟ ਕੇ ਲੈ ਕੇ ਜਾ ਸਕਦਾ ਹੈ ਜੀ। ਆਹ ਦੇਖੋ, ਆ 500 ਦੀ ਰੇਂਜ ਵਿੱਚ ਹੈ ਇਸ ਤਰ੍ਹਾਂ ਦੀਆਂ Juttiyan, ਜਿਹੜੀਆਂ ਆਪਣੇ ਮਤਲਬ ਨੋਰਮਲ ਅਸੀਂ ਮਾਰਕੀਟ ਵਿੱਚ 800 900 ਰੁਪਏ ਦੀ ਜੁੱਤੀ ਆਉਂਦੀ ਹੈ, ਇਹ ਵਾਲੀ ਤਾਂ ਇੱਥੇ ਸਿਰਫ ਤੁਹਾਨੂੰ ਅੱਧੋ ਅੱਧ ਰੇਟ ਵਿੱਚ ਮਿਲ ਰਹੀ ਹੈ। ਤਾਂ ਕਹਿਣ ਤੋਂ ਭਾਵ ਕਿ ਬਹੁਤ ਹੀ ਵਧੀਆ ਸਟੋਰ ਹੈ, ਇੱਕੋ ਛੱਤ ਥੱਲੇ ਤੁਹਾਨੂੰ ਇੱਥੇ ਸਾਰਾ ਕੁਝ ਅਵੇਲੇਬਲ ਹੋ ਜਾਵੇਗਾ। ਤੇ ਜੀ ਹੁਣ ਇੱਥੇ ਸੇਲ ਲੱਗ ਚੁੱਕੀ ਹੈ ਜੀ Juttiyan ਦੀ, ਤੁਸੀਂ ਆ ਕੇ ਇੱਥੋਂ ਲੈ ਕੇ ਜਾ ਸਕਦੇ ਹੋ ਜੀ। ਤਾਂ ਦੋਸਤੋ, ਇਸ ਤਰ੍ਹਾਂ ਦੀ ਵੀਡੀਓਜ਼ ਸਾਡੇ ਚੈਨਲ Punjabi Vloggar Simar ਤੇ ਪੈਂਦੀਆਂ ਹੀ ਰਹਿੰਦੀਆਂ ਨੇ। ਤੁਹਾਨੂੰ ਪਤਾ ਲੱਗਦਾ ਹੈ ਕਿ ਲੁਧਿਆਣੇ ਦੇ ਕਿੱਥੇ ਵਧੀਆ ਸਟੋਰ ਹੈ, ਇਸ ਵਜ੍ਹਾ ਕਰਕੇ ਤੁਹਾਨੂੰ ਸੌਖਾ ਰਹਿੰਦਾ ਆਉਣਾ ਹੈ ਨਾ। ਤਾਂ ਲੁਧਿਆਣੇ ਦੇ ਤੁਸੀਂ ਫੈਸ਼ਨ ਕਿੰਗ ਜਿਹੜਾ ਘੰਟਾ ਘਰ ਕੋਲ ਹੈ ਜੀ, ਬਿਲਕੁਲ ਰੇਲਵੇ ਸਟੇਸ਼ਨ ਦੇ ਨਾਲ ਹੈ ਜੀ। ਐਡਰੈਸ ਮੈਂ ਤੁਹਾਨੂੰ ਸ਼ੁਰੂ ਵਿੱਚ ਲੋਕੇਸ਼ਨ ਸਾਰੀ ਸਮਝਾ ਦਿੱਤੀ ਹੈ, ਤਾਂ ਤੁਸੀਂ ਇੱਥੇ ਆ ਸਕਦੇ ਹੋ। ਤੁਹਾਨੂੰ ਇੱਕੋ ਛੱਤ ਥੱਲੇ ਸਾਰਾ ਕੁਝ, ਕੱਪੜੇ, Juttiyan, ਕਾਸਮੈਟਿਕ ਦਾ ਸਮਾਨ, ਬੱਚਿਆਂ ਦਾ ਸਮਾਨ, ਜੈਂਟਸ ਸਮਾਨ, ਸਾਰਾ ਕੁਝ ਅਵੇਲੇਬਲ ਹੋ ਜਾਵੇਗਾ ਜੀ। ਤੇ ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕੀਤੇ ਬਿਨਾਂ ਨਾ ਜਾਇਓ। ਔਰ ਆਹ ਦੇਖੋ, ਇੱਧਰ ਬ੍ਰਾਈਡਲ ਸੈਕਸ਼ਨ ਵੀ ਹੈ, ਮਤਲਬ ਇੱਕ ਤੋਂ ਇੱਕ ਇੱਥੇ ਤੁਹਾਨੂੰ ਬ੍ਰਾਈਡਲ ਸੈਂਡਲ ਵਗੈਰਾ ਮਿਲ ਜਾਣਗੇ। ਹਲਕੇ ਰੇਂਜ ਵਿੱਚ ਵੀ ਹੈ ਤੇ ਮਹਿੰਗੇ ਰੇਂਜ ਵਿੱਚ ਵੀ ਹੈ, ਉਹ ਤੁਹਾਡੀ ਆਪਣੀ ਮਰਜ਼ੀ ਹੈ ਜੀ, ਤੁਸੀਂ ਮਤਲਬ ਕਿਸ ਤਰ੍ਹਾਂ ਦੀ ਲੈਣੀ ਹੈ। ਬਟ ਪਾਰਟੀ ਵੇਅਰ Juttiyan ਦੀ ਕਲੈਕਸ਼ਨ ਬਹੁਤ ਜ਼ਿਆਦਾ ਹੈ ਜੀ ਲੁਧਿਆਣੇ ਦੇ ਫੈਸ਼ਨ ਕਿੰਗ ਵਿੱਚ। ਤੇ ਇੱਦਾਂ ਵੀ ਨਹੀਂ ਹੈ ਕਿ ਤੁਸੀਂ ਦੁਕਾਨ ਤੇ ਜਾਓ ਤੇ ਦੁਕਾਨਦਾਰ ਨੂੰ ਕਹੋ ਜੀ ਸਾਨੂੰ ਆਹ ਦਿਖਾ ਦਿਓ, ਆਹ ਦਿਖਾ ਦਿਓ। ਇੱਦਾਂ ਬਿਲਕੁਲ ਤੁਹਾਡੀ ਅੱਖਾਂ ਦੇ ਸਾਹਮਣੇ ਸਾਰਾ ਸਮਾਨ ਲੱਗਿਆ ਹੋਇਆ ਹੈ ਜੀ, ਹਰੇਕ ਸਮਾਨ ਪਰ ਪ੍ਰਾਈਜ਼ ਲੱਗਿਆ ਹੋਇਆ ਹੈ। ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਇੱਥੋਂ ਸਮਾਨ ਪਰਚੇਜ਼ ਕਰ ਸਕਦੇ ਹੋ। ਬਹੁਤ ਹੀ ਵਧੀਆ ਸਟੋਰ ਹੈ ਜੀ ਇਹ ਜਿਹੜਾ ਘੰਟਾ ਘਰ ਕੋਲ ਹੈ ਜੀ ਲੁਧਿਆਣੇ ਵਿੱਚ, ਤੇ ਸਭ ਤੋਂ ਵੱਡਾ ਸਟੋਰ ਫੈਸ਼ਨ ਕਿੰਗ ਦਾ ਇਹੀ ਹੈ। ਤਾਂ ਚਲੋ ਜੀ, ਹੁਣ ਅਸੀਂ ਵੀਡੀਓ ਨੂੰ ਕਰਦੇ ਹਾਂ ਖਤਮ, ਤੇ ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।